ਪਾਕਿਸਤਾਨ ਨਾਲ ਵਧੀ ਤਲਖੀ ਦਾ ਅਸਰ ਵੇਖਣ ਨੂੰ ਮਿਲ ਰਿਹਾ ਪਠਾਨਕੋਟ। ਅੱਜ ਸਵੇਰੇ ਤੋਂ ਹੀ ਪਠਾਨਕੋਟ ਦੇ ਜਿਆਦਾਤਰ ਪੈਟਰੋਲ ਪੰਪ ਬੰਦ, ਲੋਕ ਹੋ ਰਹੇ ਪਰੇਸ਼ਾਨ। ਪਾਕਿਸਤਾਨ ਵਿਖੇ ਭਾਰਤ ਸਰਕਾਰ ਵੱਲੋਂ ਕੀਤੀ ਗਈ ਕਾਰਵਾਈ ਦਾ ਅਸਰ ਹੁਣ ਭਾਰਤ ਵਿਖੇ ਵੀ ਵੇਖਣ ਨੂੰ ਮਿਲ ਰਿਹਾ ਹੈ। ਜਿੱਥੇ ਬੀਤੀ ਰਾਤ ਧਮਾਕਿਆਂ ਦੀਆਂ ਆਵਾਜ਼ਾਂ ਨਾਲ ਪਠਾਨਕੋਟ ਦੇ ਲੋਕ ਡਰਦੇ ਰਹੇ, ਉੱਥੇ ਹੀ ਦੂਜੇ ਪਾਸੇ ਸਵੇਰੇ ਤੜਕਸਾਰ ਪਠਾਨਕੋਟ ਦੇ ਜਿਆਦਾਤਰ ਪੈਟਰੋਲ ਪੰਪ ਬੰਦ ਹੋਣ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਚੱਲੀਏ ਕਿ ਅੱਜ ਸਵੇਰ ਤੋਂ ਹੀ ਪਠਾਨਕੋਟ ਦੇ ਜਿਆਦਾਤਰ ਪੈਟਰੋਲ ਬੰਦ ਹਨ, ਜਿਸ ਵਜ੍ਹਾ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਪੈਟਰੋਲ ਪਵਾਉਣ ਦੇ ਲਈ ਪੂਰਾ ਸ਼ਹਿਰ ਘੁੰਮਣਾ ਪੈ ਰਿਹਾ ਹੈ, ਜਿਸ ਵਜ੍ਹਾ ਨਾਲ ਰੋਜ਼ ਕੰਮਕਾਰ ਲਈ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੇ ਵਿੱਚ ਨਾ ਤਾਂ ਕੋਈ ਅਧਿਕਾਰੀ ਸਾਹਮਣੇ ਆ ਰਿਹਾ ਹੈ ਅਤੇ ਨਾ ਹੀ ਕੋਈ ਸਿਆਸਤਦਾਨ ਜੋ ਕਿ ਇਸ ਗੱਲ ਦੀ ਪੁਸ਼ਟੀ ਕਰੇ ਕਿ ਆਖਿਰਕਾਰ ਪੈਟਰੋਲ ਬੰਦ।
ਹਾਂਜੀ ਸਰ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਰੁਣ ਸਿੰਘ ਹੈ ਜੀ।
ਕਿੱਥੇ ਆਏ ਤੁਸੀਂ?
ਮੈਂ ਤੇਲ ਪਵਾਉਣ ਆਇਆ ਸਰ।
ਕੀ ਗੱਲ ਹੋਈ ਪਿਆ?
ਨਹੀਂ ਨਹੀਂ, ਤੇਲ ਤੇ ਮਿਲਦਾ ਹੀ ਕੋਈ ਨਹੀਂ ਹੈਗਾ। ਨਾਲੇ ਦੋ ਚਾਰ ਪੰਪਾਂ ਦੇ ਮੈਂ ਪਿੱਛੇ ਵੀ ਦੇਖਿਆ, ਮੇਰੇ ਹਿਸਾਬ ਨਾਲ ਪੰਪ ਬੰਦ ਆ ਰਹੇ ਸਾਰੇ।
ਕੁਛ
ਸਰ ਸਾਰੇ ਪੰਪ ਬੰਦ ਜਾ ਰਹੇ?
ਲੱਗੇ ਕਰਦਾ ਬਈ ਉਹ ਕਿਉਂਕਿ ਮੈਂ ਇੱਕ ਦੋ ਪੰਪ ਤੇ ਗਿਆ ਪਿੱਛੇ, ਕੋਈ ਲੱਗਿਆ ਨਹੀਂ ਕੋਈ ਪੰਪ ਉਹਦੇ।
ਨਹੀਂ ਨਹੀਂ ਤੁਸੀਂ ਛੱਡੋ।
ਇੱਕ ਮਿੰਟ ਪਹਿਲਾਂ ਬੰਦ ਕਰ।
ਸਰ, ਮੇਰਾ ਨਾਮ ਵਿਸ਼ਾਲ ਕੁਮਾਰ, ਸੁੰਦਰ ਨਗਰ ਪਠਾਨਕੋਟ ਦਾ ਵਾਸੀ ਹਾਂ। ਰਾਤੀ ਤੇ ਲਾਈਟ ਸਾਢੇ ਅੱਠ ਵਜੇ ਚੱਲ ਗਈ ਸੀ, ਪਰ ਸਾਡਾ ਇਨਵਰਟਰ ਦੋ ਕਿਲੋ ਵਾਟ ਦਾ, ਡਬਲ ਬੈਟਰੀ ਆ, ਆਪਾਂ ਪੂਰੀ ਰਾਤ ਇਹੀ ਦਿ- ਦਿਖਿਆ ਕਿ ਕੀ ਕੀ ਕਿੱਥੇ ਬਲਾਸਟ ਹੋ ਰਿਹਾ ਕਿੱਥੇ। ਪਠਾਨਕੋਟ ਵੀ ਬਲਾਸਟ ਦੀ ਨ- ਅਹ ਕੋਸ਼ਿਸ਼ ਕੀਤੀ ਲੇਕਿਨ ਨਾਕਾਮ ਹੋ ਗਿਆ। ਸਾਨੂੰ ਬਹੁਤ ਡਰ ਲੱਗਾ, ਸਾਡੇ ਛੋਟੇ ਬੱਚੇ ਆ, ਲੱਗਦਾ ਉਹਨਾਂ ਨੂੰ ਹਿਮਾਚਲ ਵੱਲ ਭੇਜਣਾ ਪੈਣਾ ਹੈ।
ਹੁਣ ਪੰਪ ਤੇ ਤੇਲ ਪਵਾਉਣ ਆਏ ਹੋ ਤੇ
ਹੁਣ ਮੈਂ ਪੰਪ ਤੇ, ਮੇਰਾ ਤੇਲ ਬਿਲਕੁਲ ਮੁੱਕਿਆ ਹੋਇਆ, ਤੇਲ ਦੇ ਤਿੰਨ ਚਾਰ ਪੰਪ ਘੁੰਮ ਲਿਆ, ਤਿੰਨ ਚਾਰ ਪੰਪ ਬੰਦ ਹੈ। ਤਾਂ ਇਹ ਕਹਿੰਦੇ ਬਲੈਕ ਬਲੈਕ ਲਿਸਟ ਹੋ ਹੋ ਜਾਏ, ਬਲੈਕ ਆਊਟ, ਸ਼ਾਇਦ ਅੱਗੇ ਦੋ ਚਾਰ ਦਿਨ ਤੁਹਾਨੂੰ ਤੇਲ ਨਾ ਮਿਲੇ।
ਕੀ ਕਿਹਾ ਜਾ ਰਿਹਾ?
ਕੀ ਨਾਮ ਆਪਣਾ?
ਮੇਰਾ ਨਾਮ ਸੁਲੇਮਾਨ ਹੈ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਪੈਟਰੋਲ ਨਹੀਂ ਮਿਲੇ ਕਰ?
ਬਈ ਮੈਂ ਪਿੱਛੇ ਦੋ ਪੰਪਾਂ ਤੇ ਜਾ ਕੇ ਆਇਆ, ਦੋਵੇਂ ਬੰਦ ਹੈਗੇ, ਹੁਣ ਤੀਜਾ ਹੈਗਾ। ਬਿਲਕੁਲ ਪੈਟਰੋਲ ਨਹੀਂ ਹੈ, ਮੈਨੂੰ ਰੋਡ ਮੈਰੇ ਜਾਣਾ ਹੈਗਾ, ਤੇਲ ਹੈ ਹੀ ਨਹੀਂ ਮੋਟਰਸਾਈਕਲ।
ਕਿਹੜੇ ਕਿਹੜੇ ਪੰਪ ਤੇ ਗਏ?
ਦੋ ਪੰਪ ਹੈਗੇ ਜਿਹੜੇ ਪਿੱਛੇ ਪਠਾਨਕੋਟ ਐਂਟਰ ਹੁੰਦੇ।
ਕੀ ਕਹਿੰਦੇ ਕੀ ਹੈ?
ਕਹਿੰਦੇ ਬੰਦ ਹੈਗਾ, ਪਿੱਛੋਂ ਗੱਡੀ ਨਹੀਂ ਆਈ ਹੈਗੀ।
ਮੇਰਾ ਨਾਮ ਸੁਨੀਲ ਕੁਮਾਰ ਹੈ।
ਕਿੱਥੋਂ ਆਏ ਹੋ?
ਮੈਂ ਬੁੰਗਲ ਤੋਂ ਆਇਆ ਜੀ।
ਤੇ ਕੀ ਗੱਲਬਾਤ ਹੋਈ ਆ ਪੰਪ?
ਭਾਜੀ, ਕਿਤੇ ਪੰਪ ਤੇ ਪੈਟਰੋਲ ਨਹੀਂ ਮਿਲ ਰਿਹਾ ਕਿਤੇ ਵੀ ਰਾਤ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਬਾਈ ਘੁੰਮਦੇ ਹੋਏ?
ਦਾ ਵੀਹ ਪੱਚੀ ਮਿੰਟ ਹੋ ਗਿਆ ਘੁੰਮਦੇ, ਕਿਸੇ ਪੰਪ ਤੇ ਦੇ ਨਹੀਂ ਦੇ ਰਹੇ।
ਕਿਹੜੇ ਕਿਹੜੇ ਪੰਪ ਤੇ?
ਮੈਂ ਬੀਪੀਸੀ ਤੇ ਵੀ ਗਿਆ, ਰਿਲਾਇੰਸ ਤੇ ਵੀ ਗਿਆ, ਉੱਥੇ ਛਤਵਾਲ।
ਕੀ ਕਹਿੰਦੇ?
ਆਪਣਾ- ਉਹ ਕਹਿੰਦੇ ਹੈ ਨਹੀਂ, ਪੈਟਰੋਲ ਨਹੀਂ ਹੈਗਾ, ਬੰਦੇ ਨਹੀਂ ਹੈਗੇ ਉੱਥੇ ਤੇ ਪੰਪ ਤੇ ਗਏ ਤੇ ਬੰਦੇ ਵੀ ਹੈ ਨਹੀਂ।